ਸਰੀ ਦੇ ਵਿੱਚ ਸਾਰਿਆਂ ਨੂੰ ਪਤਾ ਮੈਂ ਸਰੀ 'ਚ ਆ ਤੇ ਧਮਕੀਆਂ ਆ ਰਹੀਆਂ ਸੀ ਮੈਨੂੰ ਲਾਸਟ ਦਸ ਪੰਦਰਾਂ ਦਿਨ ਹੋ ਗਏ ਆ ਕਿ ਤੇਰਾ ਕੀ ਹਾਲ ਕਰਦੇ ਆ, ਤੂੰ ਆਪਣੇ ਪੈਰਾਂ ਤੇ ਖੜੀ ਹੋ ਕੇ ਘਰ ਨਹੀਂ ਜਾਏਂਗੀ, ਤੂੰ ਮਿਲ ਸਹੀ ਹਨਾ। ਤੇ ਤੁਸੀਂ ਗੰਦ ਪਾਇਆ ਆ। ਐਂਜਲ ਸ਼ਿਵਮ ਹੋਣਾ ਦਾ ਉਹਨਾਂ ਨੇ ਵਿੱਚ ਨਾਂ ਲਿਖਿਆ ਸੀ ਜਿਹੜਾ ਮੇਰੇ ਨਾਲ ਜੁੜਿਆ, ਤੇ ਉਹਨਾਂ ਨੂੰ ਤਾਂ ਪਤਾ ਆ। ਮੈਂ ਉਹਨੂੰ ਓਪਨਲੀ reply ਕੀਤਾ ਸੀਗਾ ਵੀ ਜੇ ਤੁਹਾਨੂੰ ਇੰਨੀ ਪ੍ਰੋਬਲਮ ਆ, ਤੂੰ ਮੇਰਾ ਘਰ ਲੱਭ ਲਾ, ਤੂੰ ਮੈਨੂੰ ਕੁੱਟ ਲਾ ਆ ਕੇ ਘਰੇ, ਮੈਂ ਘਰੇ ਹੀ ਹੁੰਨੀ ਆ। ਵੀ ਜੇ ਤੈਨੂੰ ਇੰਨੀ ਮੇਰੇ ਤੋਂ ਖੁੰਦਕ ਆ, ਵੀ ਜੋ ਤੇਰੇ ਤੋਂ ਹੁੰਦਾ ਤੂੰ ਕਰ ਲੈ। ਇਹੋ ਜਿਹਾ ਸਿਰਫ ਸੋਸ਼ਲ ਮੀਡੀਆ ਤੇ ਬੋਲਣ ਵਾਲੇ ਹੁੰਦੇ ਆ। ਮੈਨੂੰ ਕੱਲ ਪਰਸੋਂ ਫਿਰ ਕਿਸੇ ਨੇ ਬੜੇ ਗੰਦੇ ਤਰੀਕੇ ਨਾਲ ਵੀ ਆਪਾਂ ਤੈਨੂੰ ਸਰੀ ਚ ਲੱਭਦੇ ਪਏ ਆ, ਤੂੰ ਇੱਕ ਵਾਰੀ ਮਿਲ ਜਾ, ਤੈਨੂੰ ਫੇਰ ਦੱਸਾਂਗੇ ਤੂੰ ਕਿੱਥੇ ਰਹਿਨੀ ਆ, ਤੂੰ ਕਿਤੇ ਦਿਖ ਗਿਆ ਆਪਾਂ ਤੇਰਾ ਉਹ ਹਾਲ ਕਰਨਾ। ਮੈਂ ਕਿੱਥੋਂ ਮੇਰਾ ਨੰਬਰ ਪਤਾ ਕਰਾਇਆ ਆ ਕਿ ਤੂੰ ਬਾਹਰ ਸੋਚ ਕੇ ਨਿਕਲੀ ਸਰੀ ਚ, ਹੁਣ ਤੂੰ ਜਦੋਂ ਮੈਂ ਸਨੈਪਚੈਟ ਤੇ reply ਕੀਤਾ, ਤੂੰ ਬਾਹਰ ਸੋਚ ਕੇ ਨਿਕਲੀ ਸਰੀ ਚ, ਦੇਖੀ ਤੇਰਾ ਕੀ ਹਾਲ ਕਰਦੇ ਆ। ਉਹਨਾਂ ਨੂੰ ਓਪਨਲੀ ਇੰਨੀ ਗੱਲ ਕਹਿਣਾ ਚਾਹੁੰਦੀ ਆ ਵੀ ਉਹ ਕਾਲ ਮੈਨੂੰ ਜਿੰਨੇ ਵੀ ਕਰਾਈਆਂ ਜਾਂ ਉਹ ਮੈਸੇਜ ਉਹ ਜੋ ਉਹਦੇ ਰਿਲੇਟਡ ਸੀਗਾ, ਕੋਈ ਕਾਮਨ ਹੀ ਬੰਦਾ ਆ। ਤੇ ਜੇ ਤੁਸੀਂ ਮੇਰਾ ਨੰਬਰ ਪਤਾ ਕਰਾ ਸਕਦੇ ਹੋ ਨਾ, ਤੇ ਸਰ ਇੰਨੀ ਕੁ ਜੁਰਤ ਰੱਖੋ, ਮੁੰਡੇ ਆ, ਮੁੰਡਿਆਂ ਦਾ ਬਹੁਤ ਲਿੰਕ ਹੁੰਦਾ। ਜੇ ਤੁਸੀਂ ਮੇਰਾ ਨੰਬਰ ਪਤਾ ਕਰਾ ਸਕਦੇ ਆ ਤੇ ਸਰੀ ਦੇ ਵਿੱਚ ਤੁਸੀਂ ਮੇਰਾ ਐਡਰੈਸ ਵੀ ਪਤਾ ਕਰਾ ਸਕਦੇ ਹੋਵੋਗੇ, ਘਰੇ ਹੀ ਹੁੰਨੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Sneha katyal ਦੇ ਚਰਚੇ ਅਕਸਰ ਚੱਲਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਦੋਸਤੋ ਉਹਨਾਂ ਨੂੰ ਇੱਕ ਵਾਰਨਿੰਗ ਆਈ ਹੈ, ਜਿਸ ਦੇ ਵਿੱਚ ਦੋਸਤੋ ਇੱਕ ਦੋ ਬੰਦੇ ਨੇ ਉਹਨਾਂ ਨੂੰ ਕਿਹਾ ਹੈ ਕਿ ਤੈਨੂੰ ਅਸੀਂ ਛੱਡਾਂਗੇ ਨਹੀਂ, ਕਿ ਤੁਸੀਂ ਜ਼ਿਆਦਾ ਹੀ ਗੰਦ ਪਾਇਆ ਹੈ ਇੰਸਟਾਗ੍ਰਾਮ ਅਕਾਊਂਟਾਂ ਤੇ। ਤੇ ਹੋਰ ਵੀ ਦੋਸਤੋ ਕਈ ਖੁਲਾਸੇ ਕੀਤੇ ਨੇ ਉਸਨੇ ਰਿਕਾਰਡਿੰਗ ਦੇ ਵਿੱਚ ਅਤੇ ਲਾਈਵ ਦੇ ਵਿੱਚ ਉਸਨੇ reply ਕੀਤਾ ਹੈ ਕਿ ਜੋ ਤੁਸੀਂ ਕਰਨਾ ਏ ਮੇਰੇ ਨਾਲ ਕਰ ਲਵੋ, ਮੈਂ ਹਿੱਕ ਠੋਕ ਕੇ ਤੁਹਾਨੂੰ ਜਵਾਬ ਦਿੰਨੀ ਹਾਂ। ਫਿਲਹਾਲ ਦੋਸਤੋ ਦੇਖਣਾ ਇਹ ਹੈ ਕਿ ਅੱਗੇ ਕੀ ਬਣਦਾ ਹੈ। ਸੋ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ।